ਜਿਹੜਾ ਮੋਰਚਾ ਸੀ, ਉਸ ਮੋਰਚੇ ਨੂੰ ਸਕਸੈਸਫੁਲ ਹੋਇਆ, 10 ਤਰੀਕ ਦੀ ਕਾਲ ਦਿੱਤੀ ਔਰ ਕਾਲ ਦੇ ਵਿੱਚ ਜਿਹੜਾ ਤੁਹਾਡਾ ਰੋਲ ਸੀ ਉਹ ਕਿਸ ਤਰ੍ਹਾਂ ਦਾ ਰਿਹਾ?
ਇਕੱਠ ਜਿਹੜਾ ਹੋਇਆ ਸੈਨੇਟ ਨੂੰ ਬਚਾਉਣ ਦੇ ਲਈ ਤਾਂ ਹੋਇਆ ਹੀ ਹੋਇਆ। ਸੈਨੇਟ ਦੇ ਨਾਲ ਨਾਲ ਲੋਕਾਂ ਦੀ ਭਾਵਨਾ ਸੀ ਕਿ Punjab University ਆ ਸਾਡੇ ਹੱਥੋਂ ਜਾ ਰਹੀ ਆ, ਕਿ Punjab University ਨੂੰ ਬਚਾਉਣਾ ਗਾ।
ਜੀ।
ਨਾਲ ਹੀ ਲੋਕਾਂ ਦੀ ਜਿਹੜੀ ਭਾਵਨਾ ਸੀ ਚੰਡੀਗੜ੍ਹ ਸ਼ਹਿਰ ਤੱਕ ਸੀਗੀ।
ਅੱਜ ਸਾਨੂੰ ਪਹਿਲੀ ਵਾਰ ਕਿਸੇ ਨੇ ਕ੍ਰਿਮੀਨਲ ਨਹੀਂ ਕਿਹਾਗਾ, ਸਾਨੂੰ 70 ਸਾਲ ਪਹਿਲਾਂ ਵੀ ਕ੍ਰਿਮੀਨਲ ਕਿਹਾ ਸੀ।
ਇੰਨੇ ਲੋਕਾਂ ਦਾ ਪਹੁੰਚਣਾ ਔਰ ਬੈਰੀਗੇਟ ਲੱਗ ਜਾਣੇ, ਬੈਰੀਗੇਟਾਂ ਨੂੰ ਤੋੜ ਕੇ ਫਿਰ ਵੀ ਇੱਥੋਂ ਤੱਕ ਪਹੁੰਚਣਾ, ਇਸ ਦੇ ਵਿੱਚ
ਵੀ ਚੰਡੀਗੜ੍ਹ ਪੁਲਿਸ ਦੀ ਇੱਕ ਹੈਂਕੜ ਸੀਗੀ ਕਿ ਪਿਛਲੇ ਦਹਾਕੇ ਤੋਂ ਵੀ ਚੰਡੀਗੜ੍ਹ ਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਹੋਇਆ, ਵੀ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕ ਦਾਖਲ ਨਹੀਂ ਹੋਏ।
ਹੂੰ
ਜਿਹੜਾ ਇਹਨਾਂ ਨੇ ਇੱਕ ਚੰਡੀਗੜ੍ਹ ਤੇ ਪੰਜਾਬ ਦਾ ਇੱਕ ਡਿਵਾਈਡ ਕ੍ਰੀਏਟ ਕੀਤਾ ਹੋਇਆ ਸੀ, ਚੰਡੀਗੜ੍ਹ ਅਲੱਗ ਆ, ਪੰਜਾਬ ਅਲੱਗ ਆ। ਤਾਂ ਕੱਲ੍ਹ ਅਸੀਂ ਜਿਹੜੀ ਹੈਂਕੜ ਸੀ ਚੰਡੀਗੜ੍ਹ ਪੁਲਿਸ ਦੀ ਉਹ ਭੰਨੀ ਆ। ਇਹਨਾਂ ਇੱਕ ਜਿਹੜੀ ਇਹਨਾਂ ਨੇ ਧਾਰਨਾ ਬਣਾਈ ਸੀਗੀ ਕਿ ਵੀ ਪੰਜਾਬ ਦੇ ਲੋਕ ਆਪਦੀ ਜ਼ਮੀਨ 'ਤੇ ਨਹੀਂ ਆ ਸਕਦੇ, ਉਹ ਕੱਲ੍ਹ ਅਸੀਂ ਧਾਰਨਾ ਤੋੜੀ ਆ।
ਹੂੰ
ਤੇ ਕੱਲ੍ਹ 10-12 ਹਜ਼ਾਰ ਜਿਹੜਾ ਪੰਜਾਬੀ ਆ ਉਹ ਆਪਦੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਆਇਆ ਗਾ, ਆਪਦੀ ਯੂਨੀਵਰਸਿਟੀ ਦੇ ਵਿੱਚ ਆਇਆ ਗਾ, ਤੇ ਉਹਨਾਂ ਨੇ ਆਪਦਾ ਦਾਅਵਾ ਰੱਖਿਆ ਕਿ ਯੂਨੀਵਰਸਿਟੀ ਵੀ ਸਾਡੀ ਆ ਤੇ ਚੰਡੀਗੜ੍ਹ ਸ਼ਹਿਰ ਵੀ ਸਾਡਾ।
ਹੂੰ ਹੂੰ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਕੱਲ੍ਹ ਗੂੰਜਦਾ ਰਿਹਾ ਯੂਨੀਵਰਸਿਟੀ ਦਾ ਜੋ ਅਸਮਾਨ ਸੀਗਾ, ਜਾਂ ਇਸ ਧਰਤੀ ਦੇ ਉੱਪਰ ਬੋਲੇ ਸੋ ਨਿਹਾਲ ਦੇ ਜੈਕਾਰੇ, ਕੇਸਰੀ ਝੰਡਿਆਂ ਦਾ ਰੰਗ ਦਿੱਤਾ ਗਿਆ।
ਜੇ ਅਸੀਂ ਜੈਕਾਰੇ ਇੱਥੇ ਨਾ ਲਾਵਾਂਗੇ ਤਾਂ ਹੋਰ ਕਿੱਥੇ ਜਾ ਕੇ ਲਾਵਾਂਗੇ?
ਹੂੰ
ਸਾਡੀ ਜ਼ਮੀਨ ਆ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਸਿੱਖਾਂ ਦਾ ਇੱਥੇ ਇੰਨਾ ਖੂਨ ਡੁੱਲਿਆ ਗਾ, ਸਾਡੀਆਂ ਇੰਨੀਆਂ ਸ਼ਹਾਦਤਾਂ ਹੋਈਆਂ ਨੇ, ਉੱਥੇ ਅਸੀਂ ਵੀ ਜੈਕਾਰੇ ਨਾ ਲਾਵਾਂਗੇ ਹੋਰ ਕਿੱਥੇ ਲਾਵਾਂਗੇ?
ਹੂੰ
ਸੋ ਜੈਕਾਰੇ ਲਾਉਣਾ ਸਾਡੀ ਭਾਵਨਾ ਦੇ ਵਿੱਚੋਂ ਨਿਕਲਦਾ ਗਾ। ਅਸੀਂ ਜੋਸ਼ ਦੇ ਵਿੱਚ ਜੈਕਾਰੇ ਲਾਉਣੇ, ਸਾਡੇ ਜੋਸ਼ ਦਾ ਪ੍ਰਤੀਕ ਆ ਜੈਕਾਰਾ, ਸਾਡੀ ਹੋਂਦ ਦਾ ਪ੍ਰਤੀਕ ਆ।
ਹੂੰ ਹੂੰ
ਜੈਕਾਰਾ ਇਹ ਦੱਸਦਾ ਕਿ ਸਿੱਖ ਇੱਥੇ ਖੜ੍ਹੇ ਆ, ਇੱਥੇ ਪੰਜਾਬੀ ਖੜ੍ਹੇ ਆ।
ਹੂੰ ਹੂੰ ਇਹਦਾ ਸੌਦਾ ਕਿਹੜੀਆਂ ਸਰਕਾਰਾਂ ਦੇ ਥਰੂ ਤੈਅ ਹੁੰਦਾ ਨਜ਼ਰ ਆਇਆ ਤੁਹਾਨੂੰ, ਜਿਹੜਾ ਕਿ ਐਡਾ ਵੱਡਾ ਪ੍ਰਦਰਸ਼ਨ ਕਰਨਾ ਪਿਆ, ਐਡਾ ਵੱਡਾ ਪ੍ਰੋਟੈਸਟ ਕਰਨਾ ਪਿਆ?
ਕੇਂਦਰ ਦੀ ਬੀਜੇਪੀ ਸਰਕਾਰ ਇਸ ਦਾ ਕੇਂਦਰੀਕਰਨ ਕਰ ਰਹੀ ਹੈ।
ਹੂੰ
ਜੇ ਕੋਈ ਇੱਥੇ ਸੈਨੇਟ ਭੰਗ ਕਰ ਰਿਹਾ ਗਾ ਤਾਂ ਉਹ ਕੇਂਦਰ ਦੀ ਬੀਜੇਪੀ ਸਰਕਾਰ ਕਰ ਰਹੀ ਹੈ।
ਹੂੰ
ਸੋ ਸਾਡੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਬੀਜੇਪੀ ਆਰਐਸਐਸ ਦੇ ਕਿਸੇ ਬੰਦੇ ਨੂੰ ਅਸੀਂ ਆਉਣ ਨਹੀਂ ਦਿੱਤਾ, ਉਹਨਾਂ ਦਾ ਕੋਈ ਅਸੀਂ ਬੁਲਾਰਾ ਇੱਥੇ ਨਹੀਂ ਆਉਣ ਦਿੱਤਾ, ਉਹਨਾਂ ਨੂੰ ਕੋਈ ਅਸੀਂ ਮੌਕਾ ਨਹੀਂ ਦਿੱਤਾ ਇੱਥੇ ਆਉਣ ਦਾ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ। ਤੇ Punjab University ਦੀ ਜਿਹੜੀ ਸਥਿਤੀ ਸੀ ਉਹ ਕੱਲ੍ਹ ਸਾਰਿਆਂ ਨੇ ਦੇਖੀ ਆ, ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਉਸ ਨੂੰ। ਪਰ ਉਸ ਯੂਨੀਵਰਸਿਟੀ ਦੇ ਵਿੱਚ ਕਿੰਨੇ ਲੋਕ ਆਏ, ਕੌਣ-ਕੌਣ ਲੋਕ ਉੱਥੇ ਮੌਜੂਦ ਸਨ, ਤਾਂ ਇਸ ਦੀ ਸਾਰੀ ਜਿਹੜੀ ਕਿ ਗੱਲਬਾਤ ਅਸੀਂ ਅੱਜ ਰੱਖਾਂਗੇ। ਸਾਡੇ ਨਾਲ ਸੱਥ ਜਥੇਬੰਦੀ ਤੋਂ ashmeet singh ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਪਹਿਲਾਂ ਬਹੁਤ ਸਵਾਗਤ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ, ਠੀਕ ਹੋ?
ਹਾਂਜੀ ਬਾਈ, ਬਹੁਤ ਵਧੀਆ।
ਜਿਹੜਾ ਮੋਰਚਾ ਸੀ ਉਸ ਮੋਰਚੇ ਨੂੰ ਸਕਸੈਸਫੁਲ ਹੋਇਆ, ਕੱਲ੍ਹ 10 ਤਰੀਕ ਦੀ ਕਾਲ ਦਿੱਤੀ ਔਰ ਕਾਲ ਦੇ ਵਿੱਚ ਜਿਹੜਾ ਤੁਹਾਡਾ ਰੋਲ ਸੀ ਉਹ ਕਿਸ ਤਰ੍ਹਾਂ ਦਾ ਰਿਹਾ?
ਦੇਖੋ ਜੀ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਕੱਲ੍ਹ ਇੱਕ ਵਿਸ਼ਾਲ ਇਕੱਠ ਹੋਇਆ ਯੂਨੀਵਰਸਿਟੀ ਦੇ ਵਿੱਚ, ਤੇ ਉਹ ਇਕੱਠ ਜਿਹੜਾ ਹੋਇਆ ਸੈਨੇਟ ਨੂੰ ਬਚਾਉਣ ਦੇ ਲਈ ਤਾਂ ਹੋਇਆ ਹੀ ਹੋਇਆ।
ਹੂੰ ਹੂੰ
ਸੈਨੇਟ ਦੇ ਨਾਲ ਨਾਲ ਲੋਕਾਂ ਦੀ ਭਾਵਨਾ ਸੀ ਕਿ Punjab University ਆ ਸਾਡੇ ਹੱਥੋਂ ਜਾ ਰਹੀ ਆ, ਵੀ Punjab University ਨੂੰ ਬਚਾਉਣਾ ਗਾ।
ਜੀ।
ਨਾਲ ਹੀ ਲੋਕਾਂ ਦੀ ਜਿਹੜੀ ਭਾਵਨਾ ਸੀ ਚੰਡੀਗੜ੍ਹ ਸ਼ਹਿਰ ਤੱਕ ਸੀਗੀ, ਜਿਹੜਾ ਚੰਡੀਗੜ੍ਹ ਸ਼ਹਿਰ ਆ ਵੀ ਉਹ ਵੀ ਪੰਜਾਬ ਦਾ ਹੋਣਾ ਚਾਹੀਦਾ ਗਾ।
ਹੂੰ
ਤੇ ਸਾਡੀ ਭੂਮਿਕਾ ਦੀ ਗੱਲ ਕਰੀਏ ਵੀ ਲੱਗਦਾ ਕਿ ਵੀ ਅਸੀਂ ਜਿੰਨਾ ਕੁ ਮਹਾਰਾਜ ਨੇ ਸੇਵਾ ਬਖਸ਼ੀ ਆਪਣਾ ਰੋਲ ਨਿਭਾ ਰਹੇ ਹਾਂ, ਵੀ ਇਸ ਧਰਨੇ ਦੇ ਵਿੱਚ ਆਪ ਜਿਹੜੀ ਸ਼ਮੂਲੀਅਤ ਆ ਉਹ ਕਰ ਰਹੇ ਹਾਂ, ਤੇ ਜਿੰਨਾ ਕੁ ਸੰਘਰਸ਼ ਅਸੀਂ ਕਰ ਸਕਦੇ ਉਨਾ ਕਰ ਰਹੇ ਹਾਂ ਜੀ।
ਇੰਨੇ ਲੋਕਾਂ ਦਾ ਪਹੁੰਚਣਾ ਔਰ ਬੈਰੀਗੇਟ ਲੱਗ ਜਾਣੇ, ਬੈਰੀਗੇਟਾਂ ਨੂੰ ਤੋੜ ਕੇ ਫਿਰ ਵੀ ਇੱਥੋਂ ਤੱਕ ਪਹੁੰਚਣਾ, ਇਸ ਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ ਵੀ ਕਿਸ ਤਰ੍ਹਾਂ ਲੋਕ ਇੱਥੋਂ ਤੱਕ ਪਹੁੰਚ ਗਏ ਨੇ ਯੂਨੀਵਰਸਿਟੀ ਵਿੱਚ?
ਦੇਖੋ, ਸਾਡੇ ਲੋਕਾਂ ਦਾ ਜਜ਼ਬਾ ਜੀ, ਜੁਝਾਰੂਪਣਾ, ਵੀ ਚੰਡੀਗੜ੍ਹ ਪੁਲਿਸ ਦੀ ਇੱਕ ਹੈਂਕੜ ਸੀਗੀ ਕਿ ਪਿਛਲੇ ਦਹਾਕੇ ਤੋਂ ਵੀ ਚੰਡੀਗੜ੍ਹ ਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਹੋਇਆ, ਵੀ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕ ਦਾਖਲ ਨਹੀਂ ਹੋਏ।
ਹੂੰ
ਜਿਹੜਾ ਇਹਨਾਂ ਨੇ ਇੱਕ ਚੰਡੀਗੜ੍ਹ ਤੇ ਪੰਜਾਬ ਦਾ ਇੱਕ ਡਿਵਾਈਡ ਕ੍ਰੀਏਟ ਕੀਤਾ ਹੋਇਆ ਸੀ, ਚੰਡੀਗੜ੍ਹ ਅਲੱਗ ਆ, ਪੰਜਾਬ ਅਲੱਗ ਆ, ਵੀ ਚੰਡੀਗੜ੍ਹ ਇੱਕ ਬੜਾ ਹੀ ਇੱਕ ਕਹੀਏ ਵੀ ਇੱਕ ਸਿਸਟਮੈਟਿਕ ਜਿਹੀ ਚੀਜ਼ ਆ, ਵੀ ਉੱਥੇ ਕੋਈ ਧਰਨਾ ਧੁਰਨਾ ਕਦੇ ਹੋ ਨਹੀਂ ਸਕਦਾ।
ਹੂੰ
ਜੇ ਹੁੰਦਾ ਵੀ ਆ ਤਾਂ ਕਹਿੰਦੇ ਵੀ ਜਿਹੜਾ ਰੈਲੀ ਗਰਾਊਂਡ ਆ, ਵੀ ਦੁਸਹਿਰਾ ਗਰਾਊਂਡ, ਉੱਥੇ ਇੱਕ ਅੱਧੀ ਵਾਰ ਹੋਇਆ ਜ਼ਰੂਰ ਆ, ਪਰ ਉਹ ਸੜਕਾਂ ਤੇ ਨਹੀਂ ਹੋਇਆ।
ਹੂੰ
ਤਾਂ ਕੱਲ੍ਹ ਅਸੀਂ ਜਿਹੜੀ ਹੈਂਕੜ ਸੀ ਚੰਡੀਗੜ੍ਹ ਪੁਲਿਸ ਦੀ ਉਹ ਭੰਨੀ ਆ। ਇਹਨਾਂ ਇੱਕ ਜਿਹੜੇ ਇਹਨਾਂ ਨੇ ਧਾਰਨਾ ਬਣਾਈ ਸੀਗੀ ਕਿ ਵੀ ਪੰਜਾਬ ਦੇ ਲੋਕ ਆਪਦੀ ਜ਼ਮੀਨ ਤੇ ਨਹੀਂ ਆ ਸਕਦੇ, ਉਹ ਕੱਲ੍ਹ ਅਸੀਂ ਧਾਰਨਾ ਤੋੜੀ ਆ।
ਹੂੰ
ਤੇ ਕੱਲ੍ਹ 10-12 ਹਜ਼ਾਰ ਜਿਹੜਾ ਪੰਜਾਬੀ ਆ ਉਹ ਆਪਦੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਆਇਆ ਹੈਗਾ, ਆਪਦੀ ਯੂਨੀਵਰਸਿਟੀ ਦੇ ਵਿੱਚ ਆਇਆ ਹੈਗਾ, ਤੇ ਉਹਨਾਂ ਨੇ ਆਪਦਾ ਦਾਅਵਾ ਰੱਖਿਆ ਕਿ ਯੂਨੀਵਰਸਿਟੀ ਵੀ ਸਾਡੀ ਆ ਤੇ ਚੰਡੀਗੜ੍ਹ ਸ਼ਹਿਰ ਵੀ ਸਾਡਾ।
ਹੂੰ। ਤੁਹਾਡੀ ਜਥੇਬੰਦੀ ਨੂੰ ਜੋ ਬੰਦੇ ਰਨ ਕਰ ਰਹੇ ਨੇ, ਜੁਝਾਰ ਸਿੰਘ ਜੀ, ਉਹਨਾਂ ਦਾ ਇੱਕ ਸਟੇਜ ਦੇ ਉੱਪਰੋਂ ਬਿਆਨ ਆਉਂਦਾ, ਉਹ ਕਹਿੰਦੇ ਨੇ ਕਿ ਜਾਂ ਤਾਂ ਕਮਰ ਕੱਸੇ ਬੰਨ੍ਹ ਕੇ ਲੜ ਲਓ ਤੇ ਜਾਂ ਫਿਰ ਇੱਥੋਂ ਦਾਅਵਾ ਛੱਡ ਕੇ ਵਿਦੇਸ਼ਾਂ ਵੱਲ ਚਲੇ ਜਾਓ। ਇਸ ਬਿਆਨ ਦੇ ਕੀ ਮਾਇਨੇ ਦੇਖਦੇ ਹੋ?
ਦੇਖੋ ਜੀ, ਸਿਆਸਤ ਕਰਨੀ ਆ, ਆਪਦੇ ਹੱਕਾਂ ਦੀ ਗੱਲ ਕਰਨੀ ਹੈ ਨਾ, ਵੀ ਸਾਡਾ ਕੋਈ ਸ਼ੌਂਕ ਜਾਂ ਉਵੇਂ ਨਹੀਂ ਹੈਗਾ, ਸਾਡੀ ਮਜਬੂਰੀ ਆ ਵੀ ਸਾਨੂੰ ਮਜਬੂਰੀ ਦੇ ਵਿੱਚ ਐਕਟਿਵਿਜ਼ਮ ਕਰਨਾ ਪੈ ਰਿਹਾ ਹੈਗਾ, ਸਿਆਸਤ ਕਰਨੀ ਪੈ ਰਹੀ ਹੈ, ਕਿਉਂਕਿ ਜੇ ਅਸੀਂ ਨਹੀਂ ਕਰਾਂਗੇ ਅਸੀਂ ਖਤਮ ਹੋ ਜਾਵਾਂਗੇ।
ਹੂੰ ਹੂੰ
ਅੱਜ ਦੇ ਸਮੇਂ ਦੇ ਵਿੱਚ ਆਪਦੇ ਹੱਕਾਂ ਦੀ ਗੱਲ ਕਰ ਰਹੇ ਹਾਂ, ਆਪਦੇ ਰਾਈਟਸ ਦੀ ਗੱਲ ਕਰ ਰਹੇ ਹਾਂ, ਸਾਨੂੰ ਸਫਲਤਾ ਮਿਲਣ ਦੇ ਚਾਂਸ ਹੈਗੇ, ਅਸੀਂ ਕੁਛ ਨਾ ਕੁਛ ਹਾਸਲ ਕਰ ਲਾਂਗੇ। ਤੇ ਜੇ ਕੁਛ ਵੀ ਨਾ ਕਰਾਂਗੇ ਤਾਂ ਕਮਰ ਕੱਸੇ ਨਹੀਂ ਬੰਨਾਂਗੇ ਵੀ ਅਸੀਂ ਇੱਥੇ ਵੀ ਮਰੇ ਹਾਂ, ਬਾਹਰ ਜਾ ਕੇ ਵੀ ਮਰਾਂਗੇ। ਇਸ ਤੋਂ ਬਿਹਤਰ ਆ ਕਿ ਇੱਥੋਂ ਛੱਡ ਕੇ ਲੋਕ ਫਿਰ ਬਾਹਰ ਹੀ ਜਾਣਗੇ, ਇੱਥੇ ਰਹਿਣਾ ਤਾਂ ਕਮਰ ਕੱਸੇ ਕਰਕੇ ਆਪਦੇ ਹੱਕਾਂ ਦੀ ਲੜਾਈ ਲੜੋ।
ਹੂੰ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਕੱਲ੍ਹ ਗੂੰਜਦਾ ਰਿਹਾ ਯੂਨੀਵਰਸਿਟੀ ਦਾ ਜੋ ਅਸਮਾਨ ਸੀਗਾ ਜਾਂ ਇਸ ਧਰਤੀ ਦੇ ਉੱਪਰ ਬੋਲੇ ਸੋ ਨਿਹਾਲ ਦੇ ਜੈਕਾਰੇ, ਕੇਸਰੀ ਝੰਡਿਆਂ ਦਾ ਰੰਗ ਦਿੱਤਾ ਗਿਆ। ਕਈ ਜਥੇਬੰਦੀਆਂ ਦਾ ਬਿਆਨ ਵੀ ਆਉਣੇ ਸਾਹਮਣੇ ਆਏ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਬੋਲੇ ਸੋ ਨਿਹਾਲ ਦੇ ਜੈਕਾਰੇ ਦੀ ਜਿਹੜੀ ਗੂੰਜ ਸੀ ਉਹ ਚੁੱਭਦੀ ਨਜ਼ਰ ਆਈ ਕਿਤੇ ਨਾ ਕਿਤੇ।
ਦੇਖੋ ਜੀ, ਜੇ ਅਸੀਂ ਜੈਕਾਰੇ ਇੱਥੇ ਨਾ ਲਾਵਾਂਗੇ ਤਾਂ ਹੋਰ ਕਿੱਥੇ ਜਾ ਕੇ ਲਾਵਾਂਗੇ?
ਹੂੰ
ਸਾਡੀ ਜ਼ਮੀਨ ਆ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਸਿੱਖਾਂ ਦਾ ਇੱਥੇ ਇੰਨਾ ਖੂਨ ਡੁੱਲਿਆ ਗਾ, ਸਾਡੀਆਂ ਇੰਨੀਆਂ ਸ਼ਹਾਦਤਾਂ ਹੋਈਆਂ ਨੇ, ਅਸੀਂ ਇੰਨੀ ਆਪਾਂ ਕਹੀਏ ਵੀ ਜਿਹੜੀ ਆਪਾਂ ਕਹੀਏ ਨਾ ਵੀ ਆਪਦੀ ਜਗ੍ਹਾ ਦੇ ਉੱਪਰ ਇੰਨੀ ਜਿਹੜੀ ਇੱਕ ਪੋਜ਼ੀਟਿਵ ਜਗ੍ਹਾ ਜਿੱਥੇ ਅਸੀਂ ਸ਼ਹੀਦੀਆਂ ਦਿੱਤੀਆਂ, ਜਿੱਥੇ ਸਾਡੇ ਗੁਰੂਆਂ ਪੈਗੰਬਰਾਂ ਦਾ ਜਨਮ ਹੋਇਆ, ਉੱਥੇ ਅਸੀਂ ਵੀ ਜੈਕਾਰੇ ਨਾ ਲਾਵਾਂਗੇ ਹੋਰ ਕਿੱਥੇ ਲਾਵਾਂਗੇ?
ਹੂੰ ਹੂੰ
ਸੋ ਜੈਕਾਰੇ ਲਾਉਣਾ ਸਾਡੀ ਭਾਵਨਾ ਦੇ ਵਿੱਚੋਂ ਨਿਕਲਦਾ ਗਾ। ਅਸੀਂ ਜੋਸ਼ ਦੇ ਵਿੱਚ ਜੈਕਾਰੇ ਲਾਉਣੇ, ਸਾਡੇ ਜੋਸ਼ ਦਾ ਪ੍ਰਤੀਕ ਆ ਜੈਕਾਰਾ, ਸਾਡੀ ਹੋਂਦ ਦਾ ਪ੍ਰਤੀਕ ਆ ਜੈਕਾਰਾ।
ਹੂੰ
ਇਹ ਦੱਸਦਾ ਕਿ ਸਿੱਖ ਇੱਥੇ ਖੜ੍ਹੇ ਆ, ਇੱਥੇ ਪੰਜਾਬੀ ਖੜ੍ਹੇ ਆ।
ਹੂੰ ਹੂੰ।
ਤੁਹਾਡੀ ਐਸਐਸਪੀ ਮੈਮ ਦੇ ਨਾਲ ਮੁਲਾਕਾਤ ਹੁੰਦੀ ਹੈ ਇੱਕ ਰਾਤ ਪਹਿਲਾਂ, ਔਰ ਉਸ ਮੁਲਾਕਾਤ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸੀ ਜਿਹੜੀਆਂ ਤੁਸੀਂ ਰੱਖੀਆਂ ਸੀ ਐਸਐਸਪੀ ਮੈਮ ਦੇ ਸਾਹਮਣੇ, ਔਰ ਉਸ ਤੋਂ ਬਾਅਦ ਫੇਰ ਵੀ ਜਿਹੜੇ ਕਿ ਬੈਰੀਕੇਡ ਲਗਾਏ ਗਏ?
ਦੇਖੋ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਬਈ ਅਸੀਂ ਜਿਹੜਾ ਪ੍ਰੋਗਰਾਮ ਆ ਨਾ ਬੜਾ ਸ਼ਾਂਤਮਈ ਕਰਵਾਉਣਾ ਗਾ, ਪੀਸਫੁੱਲ ਕਰਨਾ ਗਾ।
ਹੂੰ
ਸਾਡੀ ਇੱਕ ਸਟੇਜ ਲੱਗਣੀ ਆ, ਸਟੇਜ ਦੇ ਉੱਪਰ ਜਿਹੜੇ ਬੁਲਾਰੇ ਆ ਉਹ ਬੁਲਾਰੇ ਆ ਕੇ ਬੋਲਣਗੇ, ਜਿਹੜੇ ਲੋਕ ਸਵੇਰੇ ਆਏ ਆ ਸ਼ਾਮ ਨੂੰ ਆਪਦੇ ਘਰਾਂ ਤੱਕ ਚਲੇ ਜਾਣਗੇ। ਵੀ ਇੰਨਾ ਕਰ ਲੈਣ ਦਿਓ, ਆਪਾਂ ਇਹ ਕੋਆਰਡੀਨੇਸ਼ਨ 'ਚ ਕਰਾਂਗੇ, ਪੀਸਫੁਲੀ ਕਰਾਂਗੇ, ਤੁਹਾਨੂੰ ਵੀ ਕੋਈ ਸਿਰਦਰਦੀ ਨਹੀਂ ਹੋਣੀ, ਸਾਡਾ ਵੀ ਪ੍ਰੋਗਰਾਮ ਆ ਸਹੀ ਤਰ੍ਹਾਂ ਹੋ ਜਾਊਗਾ।
ਹੂੰ
ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਜੀ।
ਉਹਨਾਂ ਨੇ ਪਹਿਲਾਂ ਤਾਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਬੈਰੀਕੇਡ ਲਾ ਕੇ ਸਾਡੇ ਲੋਕਾਂ ਨੂੰ ਰੋਕਿਆ, ਫਿਰ ਯੂਨੀਵਰਸਿਟੀ ਦੇ ਤਿੰਨੇ ਗੇਟਾਂ ਤੇ 200 200 ਜਿਹੜਾ ਮੁਲਾਜ਼ਮ ਸੀਗਾ ਉਹ ਲਾਇਆ ਹੋਇਆ ਸੀ। ਯੂਨੀਵਰਸਿਟੀ ਦੇ ਵਿੱਚ ਕੱਲ੍ਹ 300 3500 ਪੁਲਿਸ ਮੁਲਾਜ਼ਮ ਸੀਗਾ ਜਿਹਨੇ ਲੋਕਾਂ ਨੂੰ ਅੰਦਰ ਆਉਣ ਤੋਂ ਰੋਕਣਾ ਸੀਗਾ।
ਹੂੰ
ਪਰ ਸਾਡੇ ਲੋਕਾਂ ਦਾ ਜਜ਼ਬਾ ਸੀਗਾ, ਜੋਸ਼ ਸੀਗਾ, ਜਿਹੜੇ ਕਿ ਪਹਿਲਾਂ ਤਾਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਬੈਰੀਕੇਡ ਪੱਟਿਆ ਉਹਨਾਂ ਨੇ, ਫਿਰ ਯੂਨੀਵਰਸਿਟੀ ਦੇ ਲੋਹੇ ਦੇ ਗੇਟ ਜਿਹਦੇ ਤੇ ਉਹਨਾਂ ਨੇ ਜਿੰਦਰੇ ਮਾਰੇ ਹੋਏ ਸੀਗੇ, ਉਹ ਗੇਟ ਪੱਟ ਕੇ ਲੋਕ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੋਏ।
ਹੂੰ ਹੂੰ ਇਸ ਯੂਨੀਵਰਸਿਟੀ ਦੇ ਮੋਰਚੇ ਦਾ ਅਗਲਾ ਜਿਹੜਾ ਭਵਿੱਖ ਆ ਉਹ ਕੀ ਰਹਿਣ ਵਾਲਾ? ਤੁਸੀਂ ਸੈਨੇਟ ਔਰ ਸਿੰਡੀਕੇਟ ਦੀ ਮੰਗ ਤਾਂ ਕਰ ਹੀ ਰਹੇ ਹੋ, ਉਸ ਤੋਂ ਅਗਲੀਆਂ ਮੰਗਾਂ ਕੀ ਨੇ?
ਦੇਖੋ ਜੀ, ਇਸ ਧਰਨੇ ਦੀ ਜਿਹੜੀ ਇੱਕ ਮੁੱਖ ਮੰਗ ਕਹੀਏ ਉਹ ਹੈਗੀ ਆ ਵੀ ਜਿਹੜੀ ਸੈਨੇਟ ਚੋਣਾਂ ਨੇ ਉਹਨਾਂ ਦਾ ਇਲੈਕਸ਼ਨ ਸ਼ਡਿਊਲ ਆਵੇ, ਇਲੈਕਸ਼ਨ ਅਨਾਉਂਸ ਉਹ ਨੋਟੀਫਾਈ ਹੋਣ, ਨਾ ਵੀ ਇਸ ਚੀਜ਼ ਤੇ ਅਸੀਂ ਜਿਹੜਾ ਆਪਣਾ ਧਰਨਾ ਉਹ ਸਮਾਪਤ ਕਰਾਂਗੇ।
ਹੂੰ
ਉਸ ਤੋਂ ਬਾਅਦ ਜਿਹੜਾ ਸੰਘਰਸ਼ ਸਾਡਾ ਹੈਗਾ ਗਾ ਵੀ Punjab University state university ਬਣ ਕੇ ਪੰਜਾਬ ਨੂੰ ਮਿਲੇ, ਚੰਡੀਗੜ੍ਹ ਸ਼ਹਿਰ ਆ ਉਹ ਪੰਜਾਬ ਨੂੰ ਦਿੱਤਾ, ਸਾਡੀ ਰਾਜਧਾਨੀ ਪੰਜਾਬ ਨੂੰ ਦਿੱਤੀ ਜਾਵੇ, ਉਹਦੇ ਵਾਸਤੇ ਅਸੀਂ ਜਿਹੜਾ ਆਪਣਾ ਅਲੱਗ ਸੰਘਰਸ਼ ਉਹ ਉਲੀਕਾਂਗੇ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਉਸ ਦੇ ਬਾਰੇ ਅਸੀਂ ਅਲੱਗ ਸੰਘਰਸ਼ ਕਰਾਂਗੇ।
ਇਹਦੇ ਤੇ ਤੁਹਾਡੇ ਸਾਥ ਦੂਸਰੀਆਂ ਸਟੇਟਾਂ ਦੇ ਸਟੂਡੈਂਟ ਦੇਣਗੇ? ਜੋ ਤੁਸੀਂ ਕਹਿ ਰਹੇ ਹੋ ਕਿ ਜਿਹੜੀ Punjab University ਆ ਉਹ ਸਟੇਟ ਦੀ ਯੂਨੀਵਰਸਿਟੀ ਐਲਾਨੀ ਜਾਵੇ, ਇਸ ਨੂੰ ਲੈ ਕੇ ਦੂਸਰੀਆਂ ਸਟੇਟਾਂ ਦੇ ਸਟੂਡੈਂਟ ਕਿੰਨਾ ਕੁ ਸਾਥ ਦੇਣਗੇ?
ਇਹਦੇ ਬਾਰੇ ਨਾ ਆਪਾਂ ਜੇ ਆਪਾਂ ਕਲੀਅਰਲੀ ਗੱਲ ਕਰੀਏ, ਇਤਿਹਾਸ ਤੋਂ ਲੈ ਕੇ ਆਪਾਂ ਹਿਸਟੋਰੀਕਲ ਫੈਕਟਸ ਦੇ ਆਧਾਰ ਤੇ ਗੱਲ ਕਰੀਏ, 1882 ਦੇ ਵਿੱਚ Punjab University ਲਾਹੌਰ ਦੇ ਵਿੱਚ ਬਣਦੀ ਹੈ।
ਹੂੰ ਹੂੰ
1947 ਦੇ ਵਿੱਚ ਯੂਨੀਵਰਸਿਟੀ ਦੇ ਦੋ ਹਿੱਸੇ ਹੁੰਦੇ ਆ, ਇੱਕ ਲਾਹੌਰ ਰਹਿ ਜਾਂਦੀ ਆ, ਇੱਕ ਇੱਧਰ ਜੋ ਚੰਡੀਗੜ੍ਹ ਸ਼ਹਿਰ ਬਣਦਾ ਚੰਡੀਗੜ੍ਹ ਦੇ ਵਿੱਚ ਆ ਜਾਂਦੀ ਆ।
ਹੂੰ ਹੂੰ
1947 ਦੇ ਵਿੱਚ ਜਿਹੜੀ Punjab University ਐਕਟ 1947 ਬਣਦੀ ਆ, ਉਹਦੇ ਅਨੁਸਾਰ Punjab University ਇੱਕ ਸਟੇਟ ਯੂਨੀਵਰਸਿਟੀ ਬਣਦੀ ਆ, ਸੂਬੇ ਦੀ ਯੂਨੀਵਰਸਿਟੀ, ਪੰਜਾਬ ਦੀ ਯੂਨੀਵਰਸਿਟੀ ਬਣਦੀ ਆ।
ਹੂੰ
ਫਿਰ ਜਦੋਂ 58 ਦੇ ਵਿੱਚ ਹਿਮਾਚਲ ਬਾਹਰ ਨਿਕਲ ਜਾਂਦਾ, 66 ਦੇ ਵਿੱਚ ਜਦੋਂ ਹਰਿਆਣਾ ਬਣਦਾ ਗਾ ਤੇ ਪੰਜਾਬ ਇੱਕ ਮੌਜੂਦਾ ਪੰਜਾਬ ਸਾਨੂੰ ਮਿਲਦਾ ਗਾ, ਉਹਦੇ ਵਿੱਚ ਇੱਕ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣਦੀ ਆ 1966।
ਹੂੰ
ਉਹਦੇ ਵਿੱਚ ਜਿਹੜਾ ਸੈਕਸ਼ਨ 72 ਆ ਉਹ ਕਹਿੰਦਾ ਕਿ Punjab University ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਆ।
ਹੂੰ
ਉਹ ਕਿਉਂ ਆ? ਕਿਉਂਕਿ ਹਰਿਆਣੇ ਕੋਲੇ ਕੋਈ ਆਪਦੀ ਯੂਨੀਵਰਸਿਟੀ ਨਹੀਂ ਹੈਗੀ, ਹਿਮਾਚਲ ਕੋਲੇ ਕੋਈ ਯੂਨੀਵਰਸਿਟੀ ਨਹੀਂ ਹੈਗੀ।
ਹੂੰ
ਜਿੰਨਾ ਚਿਰ ਹਰਿਆਣਾ ਤੇ ਹਿਮਾਚਲ ਆਪਣੀ ਯੂਨੀਵਰਸਿਟੀ ਨਹੀਂ ਬਣਾ ਲੈਂਦੇ, ਓਨਾ ਟਾਈਮ ਹਰਿਆਣਾ ਤੇ ਹਿਮਾਚਲ ਦੇ ਜਿਹੜੇ ਕਾਲਜ ਆ Punjab University ਨਾਲ ਐਫੀਲੀਏਟਡ ਰਹਿਣਗੇ, ਤੇ ਜਦੋਂ ਉਹਨਾਂ ਨੇ ਆਪਦੀ ਯੂਨੀਵਰਸਿਟੀ ਬਣਾ ਲਈਆਂ ਤਾਂ ਜਿਹੜੀ ਉਹਨਾਂ ਦੀ ਐਫੀਲੀਏਸ਼ਨ ਆ ਉਹ ਰੱਦ ਹੋ ਜੂਗੀ ਤੇ ਫੰਡਿੰਗ ਵਾਪਸ ਹੋ ਜੂਗੀ ਤੇ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਬਣ ਜੂਗੀ।
ਜੀ। ਹੂੰ
ਇਸ ਤੋਂ ਬਾਅਦ ਜਦੋਂ 1973-74 ਦੇ ਵਿੱਚ ਹਰਿਆਣੇ ਨੇ ਆਪਦੀ ਕੁਰੂਕਸ਼ੇਤਰ 'ਚ ਯੂਨੀਵਰਸਿਟੀ ਬਣਾ ਲਈ, ਹਿਮਾਚਲ ਨੇ ਸ਼ਿਮਲੇ ਦੇ ਵਿੱਚ ਆਪਦੀ ਯੂਨੀਵਰਸਿਟੀ ਬਣਾ ਲਈ, ਉਹਨਾਂ ਨੇ ਆਪਦੇ ਕਾਲਜਾਂ ਦੀ ਐਫੀਲੀਏਸ਼ਨ ਹਟਾ ਲਈ ਤੇ ਫੰਡਿੰਗ ਬੰਦ ਕਰਤੀ। ਤਾਂ ਉਹਨਾਂ ਦਾ ਹਰਿਆਣਾ ਤੇ ਹਿਮਾਚਲ ਦੇ ਕਾਲਜਾਂ ਦਾ, ਹਰਿਆਣਾ ਤੇ ਹਿਮਾਚਲ ਦਾ Punjab University ਨਾਲ ਕੋਈ ਨਾ ਕੋਈ ਐਫੀਲੀਏਸ਼ਨ ਦਾ ਰਿਸ਼ਤਾ ਰਿਹਾ, ਨਾ ਹੀ ਕੋਈ ਫੰਡਿੰਗ ਦਾ ਰਿਸ਼ਤਾ ਰਿਹਾ।
ਹੂੰ ਜੀ।
ਤੇ ਉਸ ਤੋਂ ਬਾਅਦ ਜਿਹੜੀ ਐਫੀਲੀਏਸ਼ਨ ਰਹੀ ਆ ਉਹ ਸਿਰਫ ਸਿਰਫ ਪੰਜਾਬ ਦੇ ਕਾਲਜ 202 ਕਾਲਜਾਂ ਦੀ ਰਹੀ ਆ, ਤੇ ਜਿਹੜਾ ਸਟੇਟਸ ਸੀਗਾ ਉਹ ਸਟੇਟਸ ਨਹੀਂ ਬਦਲਿਆ, ਉਹ status inter state body corporate ਹੀ ਰਿਹਾ।
ਹੂੰ
ਜਦ ਕਿ ਉਸ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਦਾ ਸਟੇਟਸ ਸੀਗਾ ਉਹ ਸਟੇਟ ਯੂਨੀਵਰਸਿਟੀ ਬਣ ਜਾਣਾ ਚਾਹੀਦਾ ਸੀਗਾ।
ਹੂੰ
ਐਗਜ਼ਾਮਪਲ ਦੇ ਤੌਰ ਤੇ ਦੇਖੀਏ, ਇੱਕ ਪਰਿਵਾਰ ਮੰਨ ਲਈਏ, ਇੱਕ ਬਜ਼ੁਰਗ, ਉਹਦੇ ਦੋ ਜਵਾਕ ਨੇ, ਠੀਕ ਆ, ਇੱਕ ਜਵਾਕ ਆ ਜਿਹੜਾ ਉਹ ਅੱਡ ਹੋ ਗਿਆ, ਰਜਿਸਟਰੀ ਦੋਨਾਂ ਦੇ ਨਾਮ ਤੇ ਬੋਲਦੀ ਆ, ਠੀਕ ਆ, ਤੇ ਉਹ ਅੱਡ ਹੋ ਗਿਆ, 50 ਸਾਲਾਂ ਤੋਂ ਰਜਿਸਟਰੀ ਬੋਲੀ ਜਾਂਦੀ ਆ, ਉਹ ਅੱਡ ਹੋਇਆ ਹੋਇਆ ਹੈਗਾ।
ਜੀ। ਹੂੰ ਹੂੰ
ਹੁਣ ਜਿਹੜਾ ਬਜ਼ੁਰਗ ਆ ਉਹ ਦੂਜੇ ਮੁੰਡੇ ਨੂੰ ਵੀ ਕਦੇ ਵੀ ਕੱਢ ਸਕਦਾ ਗਾ, ਠੀਕ ਆ, ਤੇ ਰਜਿਸਟਰੀ ਫੇਰ ਉਹ ਵੀ ਨਾਮ ਤੇ ਬੋਲੂਗੀ।
ਹੂੰ
ਸੋ ਇਹ ਆ ਵੀ ਕਬਜ਼ਾ ਕਦੇ ਵੀ ਉਹ ਲੈ ਸਕਦੇ ਆ।
ਹੂੰ
ਅੱਜ ਜੇ ਅਸੀਂ ਆਪਦਾ ਕਬਜ਼ਾ ਬਚਾਉਣਾ ਗਾ, ਯੂਨੀਵਰਸਿਟੀ ਆ ਉਹ ਸਟੇਟ ਯੂਨੀਵਰਸਿਟੀ ਬਣਨੀ ਚਾਹੀਦੀ ਆ।
ਕੱਲ੍ਹ ਹਰਿਆਣੇ ਦੀਆਂ ਜਥੇਬੰਦੀਆਂ ਨੇ ਤੁਹਾਡਾ ਕਿੰਨਾ ਸਾਥ ਦਿੱਤਾ ਔਰ ਹਰਿਆਣੇ ਦੇ ਸਟੂਡੈਂਟ ਇੱਥੇ ਜਿਹੜੇ ਪੜ੍ਹ ਰਹੇ ਨੇ ਉਹਨਾਂ ਦਾ ਵੀ ਕਾਫੀ ਜਿਹੜਾ ਕਿ ਬੋਲਬਾਲਾ ਇਸ ਯੂਨੀਵਰਸਿਟੀ ਦੇ ਵਿੱਚ ਹੈਗਾ, ਇਸ ਧਰਤੀ ਦੇ ਉੱਪਰ, ਉਹ ਵੀ ਕਿਤੇ ਨਾ ਕਿਤੇ ਜਾ ਕੇ ਦਾਅਵਾ ਕਰ ਰਹੇ ਨੇ ਕਿ ਯੂਨੀਵਰਸਿਟੀ ਜਿਹੜੀ ਉਹ ਯੂਨੀਵਰਸਿਟੀ ਸਟੇਟ ਹੋਣੀ ਚਾਹੀਦੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ।
ਤੁਸੀਂ ਇਹ ਦੇਖੋ ਜੀ ਵੀ ਜੇ ਆਪਾਂ ਹਰਿਆਣਾ ਹਿਮਾਚਲ ਦੀ ਗੱਲ ਕਰੀਏ, ਉਹ ਤਾਂ ਪਾਰਟੀ ਨਹੀਂ ਹੈਗੇ ਵੀ 40% ਪੰਜਾਬ ਦੀ ਫੰਡਿੰਗ ਆ, 60% ਸੈਂਟਰ ਦੀ ਫੰਡਿੰਗ ਆ, ਐਫੀਲੀਏਸ਼ਨ ਸਿਰਫ ਪੰਜਾਬ ਦੇ ਕਾਲਜਾਂ ਦੀ ਆ।
ਹੂੰ ਹੂੰ
ਵੀ ਇਹ ਲੜਾਈ ਆ ਉਸ ਵੀ ਜੇ ਕਿਸੇ ਨੇ ਇਹ ਕਹਿਣਾ ਕਿ ਵੀ ਯੂਨੀਵਰਸਿਟੀ ਹਰਿਆਣੇ ਨੂੰ ਮਿਲੇ, ਇਹ ਕਹੇ ਉਹਦੀ ਜਗ੍ਹਾ ਤੇ ਇਹ ਕਹਿ ਸਕਦਾ ਕਿ ਯੂਨੀਵਰਸਿਟੀ ਕੇਂਦਰ ਨੂੰ ਜਾਵੇ, ਵੀ ਕਿਉਂਕਿ ਦੋ ਪਾਰਟੀਆਂ ਨੇ, ਕੇਂਦਰ ਪਾਰਟੀ ਹੈ ਤੇ ਇੱਕ ਪੰਜਾਬ ਪਾਰਟੀ ਆ।
ਹੂੰ
ਵੀ ਹਰਿਆਣਾ ਹਿਮਾਚਲ ਦਾ ਤਾਂ ਕੋਈ ਲਿੰਕ ਹੀ ਨਹੀਂ, ਉਹਨਾਂ ਦੀ ਆਪਦੀ ਯੂਨੀਵਰਸਿਟੀ ਆਪਦਾ ਲਿੰਕ ਆ।
ਹੂੰ
ਹੁਣ ਤੁਸੀਂ ਇਹ ਦੇਖੋ, ਜੇ ਅਸੀਂ ਹਰਿਆਣਾ ਯੂਨੀਵਰਸਿਟੀ ਦੇ ਵਿੱਚ ਜੇ ਹਰਿਆਣੇ ਦੇ ਵਿਦਿਆਰਥੀ ਕਹਿਣ ਵੀ ਹਰਿਆਣਾ ਯੂਨੀਵਰਸਿਟੀ ਹਰਿਆਣਾ ਦੀ, ਪੰਜਾਬੀਆਂ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਹਿਮਾਚਲ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਹਿਮਾਚਲ ਦੇ ਵਿਦਿਆਰਥੀ ਕਹਿਣ ਵੀ ਹਿਮਾਚਲ ਯੂਨੀਵਰਸਿਟੀ ਹਿਮਾਚਲੀਆਂ ਦੀ, ਪੰਜਾਬੀਆਂ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਹੁਣ punjab University ਦੇ ਵਿੱਚ ਜੇ ਪੰਜਾਬੀ ਕਹਿ ਰਿਹਾ ਵੀ punjab University ਪੰਜਾਬ ਦੀ, ਮੈਨੂੰ ਲੱਗਦਾ ਉਹ ਤੋਂ ਕਿਸੇ ਨੂੰ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ, ਕਿਉਂਕਿ ਹਰਿਆਣਾ ਹਿਮਾਚਲ ਪਾਰਟੀ ਨਹੀਂ ਹੈਗੇ, ਕੇਂਦਰ ਤੇ ਪੰਜਾਬ ਪਾਰਟੀ ਆ। ਸੰਘਰਸ਼ ਚੱਲ ਰਿਹਾ ਵੀ ਕੇਂਦਰ ਤੋਂ ਯੂਨੀਵਰਸਿਟੀ ਲੈ ਕੇ ਸਟੇਟ ਯੂਨੀਵਰਸਿਟੀ ਬਣਾਈ ਜਾਵੇ।
ਕੀ ਲੱਗਦਾ ਵੀ ਜੇ ਸਟੇਟ ਨੂੰ ਮਿਲਦੀ ਹੈ ਯੂਨੀਵਰਸਿਟੀ ਤਾਂ ਸਟੇਟ ਇਸ ਨੂੰ ਚਲਾ ਸਕੂਗੀ? ਕਿਉਂਕਿ ਸਟੇਟ ਦੇ ਜਿਹੜੇ ਕਾਲਜ ਨੇ ਜਾਂ ਪੰਜਾਬੀ ਯੂਨੀਵਰਸਿਟੀ ਦਾ ਹਾਲ ਆਪਾਂ ਦੇਖ ਰਹੇ ਹਾਂ, ਐਗਰੀਕਲਚਰ ਯੂਨੀਵਰਸਿਟੀ ਦਾ ਹਾਲ ਦੇਖ ਰਹੇ ਹਾਂ, ਕੀ ਲੱਗਦਾ ਵੀ ਜੇ ਇਹ ਯੂਨੀਵਰਸਿਟੀ ਸਟੇਟ ਨੂੰ ਮਿਲਦੀ ਹੈ ਤਾਂ ਸਟੇਟ ਗੌਰਮੈਂਟ ਇਸ ਨੂੰ ਰਨ ਕਰ ਪਾਊਗੀ?
ਦੇਖੋ ਜੀ, ਉਹ ਪੰਜਾਬ ਦਾ ਇੱਕ ਘਰੇਲੂ ਮਸਲਾ ਵੀ ਜੇ ਕੋਈ ਇਨਸਾਨ ਆਪਦਾ ਘਰ ਸਹੀ ਤਰ੍ਹਾਂ ਨਹੀਂ ਚਲਾ ਰਿਹਾ, ਉਹਦੇ ਘਰੇ ਰੋਟੀ ਔਖੀ ਪੱਕ ਰਹੀ ਆ, ਉਹਦਾ ਇਹ ਮਤਲਬ ਨਹੀਂ ਕਿ ਗਵਾਂਢੀ ਆ ਕੇ ਉਹਨੂੰ ਮਹੀਨੇ ਦੇ ਪੈਸੇ ਦੇਵੇ ਕਿ ਆਪਦਾ ਘਰ ਮੇਰੇ ਨਾਮ ਲਵਾ ਦੇ, ਮੈਂ ਤੈਨੂੰ ਮਹੀਨੇ ਦੇ ਪੈਸੇ ਦੇ ਦੇਣਾ।
ਹੂੰ
ਅਗਲਾ ਕਹੂਗਾ ਭਾਵੇਂ ਮੈਂ ਰੁੱਖੀ ਮਿੱਸੀ ਖਾਵਾਂ, ਦਿਨ 'ਚ ਇੱਕ ਵਾਰ ਰੋਟੀ ਖਾਵਾਂ, ਘਰ ਮੇਰੇ ਨਾਮ ਤੇ ਆ, ਮੈਂ ਜਿਵੇਂ ਮਰਜ਼ੀ ਗੁਜ਼ਾਰਾ ਕਰਾਂ। ਉਹੀ ਗੱਲ ਪੰਜਾਬ ਨਾਲ, ਭਾਵੇਂ ਸਾਡੇ ਤੋਂ ਯੂਨੀਵਰਸਿਟੀ ਚੱਲੇ ਨਾ, ਭਾਵੇਂ ਅਸੀਂ ਪ੍ਰੋਫੈਸਰਾਂ ਨੂੰ ਪੈਸੇ ਨਾ ਦੇ ਸਕੀਏ, ਭਾਵੇਂ ਸਾਡੀ ਯੂਨੀਵਰਸਿਟੀ ਖਤਮ ਹੋ ਜੇ, ਤੇ ਸਾਡੀ ਯੂਨੀਵਰਸਿਟੀ ਅਸੀਂ ਦੇਖਣਾ ਸੀ ਕੀ ਕਰਨਾ ਹੈਗਾ।
ਹੂੰ ਹੂੰ
ਇਹਦਾ ਇਹ ਮਤਲਬ ਨਹੀਂ ਨਾ ਕਿ ਕੇਂਦਰ ਸਾਡੇ ਤੋਂ ਯੂਨੀਵਰਸਿਟੀ ਲੈ ਜਾਊਗਾ ਕਿ ਤੁਸੀਂ ਚਲਾ ਨਹੀਂ ਸਕਦੇ ਸਾਨੂੰ ਦੇ ਜਾਓ।
ਹੂੰ
ਸਾਡਾ ਆਪਦਾ ਮਸਲਾ ਸੀ, ਆਪੇ ਨਜਿੱਠਾਂਗੇ, ਕਿ ਯੂਨੀਵਰਸਿਟੀ ਦਾ ਦਿਓ ਤੁਸੀਂ।
ਹੂੰ ਇਹਦਾ ਸੌਦਾ ਕਿਹੜੀਆਂ ਸਰਕਾਰਾਂ ਦੇ ਥਰੂ ਤੈਅ ਹੁੰਦਾ ਨਜ਼ਰ ਆਇਆ ਤੁਹਾਨੂੰ, ਜਿਹੜਾ ਕਿ ਐਡਾ ਵੱਡਾ ਪ੍ਰਦਰਸ਼ਨ ਕਰਨਾ ਪਿਆ, ਐਡਾ ਵੱਡਾ ਪ੍ਰੋਟੈਸਟ ਕਰਨਾ ਪਿਆ?
ਦੇਖੋ ਜੀ, ਜਿਹੜਾ ਪ੍ਰੋਟੈਸਟ ਆ, ਤੁਸੀਂ ਦੇਖੋ ਵੀ ਸਾਡੀ ਲੜਾਈ ਆ ਕੇਂਦਰ ਦੀ ਬੀਜੇਪੀ ਸਰਕਾਰ ਨਾਲ। ਅੱਜ ਜੇ ਕੋਈ ਕੇਂਦਰੀਕਰਨ ਕਰ ਰਿਹਾ ਹੈਗਾ, ਕੇਂਦਰ ਦੀ ਬੀਜੇਪੀ ਸਰਕਾਰ ਇਸ ਦਾ ਕੇਂਦਰੀਕਰਨ ਕਰ ਰਹੀ ਹੈ।
ਹੂੰ
ਜੇ ਕੋਈ ਇੱਥੇ ਸੈਨੇਟ ਭੰਗ ਕਰ ਰਿਹਾ ਹੈਗਾ ਤਾਂ ਉਹ ਕੇਂਦਰ ਦੀ ਬੀਜੇਪੀ ਸਰਕਾਰ ਕਰ ਰਹੀ ਹੈ।
ਹੂੰ
ਸੋ ਸਾਡੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਬੀਜੇਪੀ ਆਰਐਸਐਸ ਦੇ ਕਿਸੇ ਬੰਦੇ ਨੂੰ ਅਸੀਂ ਆਉਣ ਨਹੀਂ ਦਿੱਤਾ, ਉਹਨਾਂ ਦਾ ਕੋਈ ਅਸੀਂ ਬੁਲਾਰਾ ਇੱਥੇ ਨਹੀਂ ਆਉਣ ਦਿੱਤਾ, ਉਹਨਾਂ ਨੂੰ ਕੋਈ ਅਸੀਂ ਮੌਕਾ ਨਹੀਂ ਦਿੱਤਾ ਇੱਥੇ ਆਉਣ ਦਾ ਨਾ। ਸਾਡਾ ਸੰਘਰਸ਼ ਉਹਨਾਂ ਦੇ ਖਿਲਾਫ ਆ। ਕੱਲ੍ਹ ਨੂੰ ਜੇ ਕੋਈ ਪੰਜਾਬ ਸਰਕਾਰ ਸਾਡੇ ਉਲਟ ਭੁਗਤੂਗੀ ਜਾਂ ਪੰਜਾਬ ਦੀ ਪੋਲੀਟੀਕਲ ਪਾਰਟੀ ਸਾਡੇ ਉਲਟ ਭੁਗਤੂਗੀ, ਅਸੀਂ ਉਹਨਾਂ ਖਿਲਾਫ ਵੀ ਮੋਰਚਾ ਖੋਲ੍ਹਾਂਗੇ।
ਹੂੰ ਹੂੰ ਜਿਵੇਂ ਪੰਜਾਬ ਦੀਆਂ ਹੱਦਾਂ ਤੱਕ ਜਿਹੜੀ ਖਬਰ ਕੱਲ੍ਹ ਵਾਇਰਲ ਹੋਈ ਕਿ ਪੰਜਾਬ ਦੀਆਂ ਹੱਦਾਂ ਤੱਕ ਜਿਹੜੀ ਕਿ ਪੁਲਿਸ ਲਗਾ ਦਿੱਤੀ ਗਈ, ਚੰਡੀਗੜ੍ਹ ਪ੍ਰਸ਼ਾਸਨ ਪੰਜਾਬ ਦੀਆਂ ਹੱਦਾਂ ਦੇ ਵਿੱਚ ਜਾ ਕੇ ਮੁੰਡਿਆਂ ਨੂੰ ਧਮਕਾਉਂਦਾ ਰਿਹਾ, ਡਰਾਉਂਦਾ ਰਿਹਾ, ਇਹ ਕਿੰਨਾ ਕੁ ਸੱਚ ਹੈ ਇਸ ਦੇ ਵਿੱਚ?
ਦੇਖੋ ਜੀ, ਇਹਦੇ ਨਾਲ ਨਾਲ ਇੱਕ ਹੋਰ ਗੱਲ ਨੋਟ ਕਰਨ ਵਾਲੀ ਹੈ ਵੀ ਪੰਜਾਬ ਪੁਲਿਸ ਇਸ ਦੇ ਵਿੱਚ ਇਨਵੋਲਵ ਸੀ। ਕੱਲ ਚੰਡੀਗੜ੍ਹ ਮੋਹਾਲੀ ਦੇ ਬਾਰਡਰ ਤੇ ਪੰਜਾਬ ਪੁਲਿਸ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਵਿੱਚ ਆਉਣ ਤੋਂ ਰੋਕਿਆ। ਯੂਨੀਵਰਸਿਟੀ ਦੇ 1 ਨੰਬਰ ਗੇਟ ਤੇ ਪੰਜਾਬ ਦੀ ਜਿਹੜੀ ਇੱਕ ਰਾਈਟ ਫੋਰਸ ਹੁੰਦੀ ਹੈ ਕੋਈ, ਉਹ ਬੈਠੀ ਸੀ, ਉਹਦੀ ਵੀਡੀਓਜ਼ ਵਾਇਰਲ ਹੋਈਆਂ ਨੇ ਕਿ ਵੀ ਪੰਜਾਬ ਪੁਲਿਸ ਆ, ਮੋਢੇ ਤੇ ਪੀਪੀ ਲਿਖਿਆ ਗਾ, ਵੀ ਯੂਨੀਵਰਸਿਟੀ ਦੇ ਆਸੇ-ਪਾਸੇ ਫਿਰਦੀ ਆ, ਸਾਡੇ ਲੋਕਾਂ ਨੂੰ ਯੂਨੀਵਰਸਿਟੀ ਦੇ ਅੰਦਰ ਹੋਣ ਤੋਂ ਰੋਕ ਰਹੀ ਹੈ, ਜਦ ਕਿ ਉਹ ਇੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ ਆਉਂਦੇ ਰਹੇ ਆ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਵੀ ਤੁਸੀਂ ਸਾਡੇ ਸਮਰਥਨ ਦੇ ਵਿੱਚ ਆਏ ਹੋ, ਇੱਕ ਭਰੋਸਾ ਕਰਕੇ ਜਾਓ ਕਿ ਪੰਜਾਬ ਪੁਲਿਸ ਸਾਡੇ ਲੋਕਾਂ ਨੂੰ ਨਹੀਂ ਰੋਕੂਗੀ, ਪਰ ਉਹ ਆਪਦੇ ਵਾਅਦੇ ਤੋਂ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ। ਕੱਲ੍ਹ ਪੰਜਾਬ ਪੁਲਿਸ ਨੇ ਸਾਡੇ ਲੋਕਾਂ ਨੂੰ ਰੋਕਿਆ ਹੈਗਾ।
ਇਸ ਦਾ ਅਫਸੋਸ ਹੁੰਦਾ ਕਿ ਤੁਹਾਡੇ ਧਰਨਿਆਂ ਦੇ ਵਿੱਚ ਉਹ ਲੋਕ ਆਉਂਦੇ ਰਹੇ ਤੇ ਉਹਨਾਂ ਨੇ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ?
ਦੇਖੋ ਜੀ, ਕ੍ਰਾਈਸਿਸ ਹੀ ਇਸ ਗੱਲ ਦਾ ਨਾ, ਸਾਡੇ ਕੋਲ ਕੋਈ ਲੀਡਰਸ਼ਿਪ ਹੀ ਹੈ ਨਹੀਂ ਗੀ। ਜੇ ਲੀਡਰ ਚੰਗੇ ਹੋਣ ਸਾਨੂੰ ਧਰਨੇ ਪ੍ਰਦਰਸ਼ਨ ਹੀ ਨਾ ਕਰਨੇ ਪੈਣ। ਉਹਨਾਂ ਦੀਆਂ ਨਿਖੇਧ ਗੱਲਾਂ ਕਰਕੇ ਅੱਜ ਅਸੀਂ ਇੱਥੇ ਧਰਨੇ ਮੁਜ਼ਾਹਰਿਆਂ ਤੇ ਬੈਠੇ ਹਾਂ।
ਆਉਣ ਵਾਲਾ ਭਵਿੱਖ ਕੀ ਦੇਖਦੇ ਹੋ, ਜਾਂ ਸਿੱਖ ਸਿਆਸਤ ਦਾ ਜਾਂ ਪੰਜਾਬ ਦੀ ਯੂਨੀਵਰਸਿਟੀ ਦਾ ਜਾਂ ਪੰਜਾਬ ਦਾ?
ਦੇਖੋ ਜੀ, ਜਿਸ ਹਿਸਾਬ ਦਾ ਯੂਨੀਵਰਸਿਟੀ ਵਿੱਚ ਮਾਹੌਲ ਹੈ, ਐਕਟਿਵਿਜ਼ਮ ਗਰੋ ਕਰ ਰਿਹਾ ਹੈਗਾ ਤੇ ਸੱਥ ਇਹਦੇ ਵਿੱਚ ਇੱਕ ਝੰਡਾ ਬੁਲੰਦ ਆ, ਸੱਥ ਮਤਲਬ ਫਲੈਗ ਬੇਅਰਰ ਆ ਇਸ ਚੀਜ਼ ਦਾ ਵੀ ਐਕਟਿਵਿਜ਼ਮ ਰਿਵਾਈਵ ਹੋ ਰਿਹਾ ਹੈਗਾ। ਤੇ ਅਸੀਂ ਯੂਨੀਵਰਸਿਟੀ ਵਿੱਚ ਜਿੰਨਾ ਟਾਈਮ ਸੱਥ ਚਾ ਕੰਮ ਕਰ ਰਹੀ ਆ, ਵੀ ਕਹੀਏ ਵੀ ਜਿੰਨਾ ਟਾਈਮ ਸੱਥ ਇੱਥੇ ਰਹੂਗੀ, ਇਹਦਾ ਦਾਅਵਾ ਬਰਕਰਾਰ ਰੱਖੂਗੀ, ਓਨਾ ਟਾਈਮ ਯੂਨੀਵਰਸਿਟੀ ਵਿੱਚ ਜਿਹੜਾ ਐਕਟਿਵਿਜ਼ਮ ਆ ਉਹ ਅਸੀਂ ਵਧਾ ਕੇ ਰੱਖਾਂਗੇ। ਇੱਥੇ ਵਿਦਿਆਰਥੀ ਹੱਕਾਂ ਦੀ ਗੱਲ ਹੋਊਗੀ, ਇੱਥੇ ਪੰਥ ਪੰਜਾਬ ਦੀ ਗੱਲ ਹੋਊਗੀ। ਇਹੀ ਚੀਜ਼ ਪੰਜਾਬ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਸੱਥ ਹੁਣ ਪੰਜਾਬ ਦੇ ਵਿੱਚ ਉਤਰ ਰਹੀ ਆ, ਆਪਦੀ ਮਿਹਨਤ ਕਰ ਰਹੀ ਆ, ਕੰਮ ਕਰ ਰਹੀ ਆ, ਤੇ ਪੰਜਾਬ ਦੇ ਵਿੱਚ ਵੀ ਅਸੀਂ ਇੱਕ ਜਿਹੜਾ ਸੁਖਾਵਾਂ ਮਾਹੌਲ ਆ ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ।
2027 ਦੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ, ਉਦੋਂ ਤੱਕ ਪੂਰਾ ਉਹਦਾ ਝੰਡਾ ਬੁਲੰਦ ਕਰੋਗੇ?
ਦੇਖੋ ਜੀ, ਵੀ 2027 ਦੇ ਵਿੱਚ ਪਾਰਟੀਸਪੇਟ ਕਰਨਾ ਨਹੀਂ ਕਰਨਾ ਇੱਕ ਵੱਖਰਾ ਵਿਸ਼ਾ ਨਾ, ਉਸ ਜਥੇਬੰਦੀ ਸੱਥ ਦਾ ਫੈਸਲਾ, ਉਹ ਸਾਰੀ ਦਾ ਫੈਸਲਾ ਹੋਊਗਾ ਵੀ ਅਸੀਂ 27 ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਭੂਮਿਕਾ ਨਿਭਾਉਣੀ ਆ ਕਿ ਨਹੀਂ ਨਿਭਾਉਣੀ, ਇੱਕ ਜਥੇਬੰਦੀ ਦਾ ਇੱਕ ਸਮੂਹਿਕ ਫੈਸਲਾ ਹੋਊਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ashmeet singh ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਇੱਕ ਮੁਲਾਕਾਤ ਕੀਤੀ ਆ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਇੱਕ ਪ੍ਰੋਟੈਸਟ ਹੋਇਆ ਯੂਨੀਵਰਸਿਟੀ ਦੇ ਵਿੱਚ। ਉਸ ਪ੍ਰੋਟੈਸਟ ਦੇ ਤਹਿਤ ਕਾਫੀ ਨੌਜਵਾਨ, ਬਜ਼ੁਰਗ, ਜਥੇਬੰਦੀਆਂ ਇੱਥੇ ਪਹੁੰਚੀਆਂ ਔਰ ਉਹਨਾਂ ਨੇ ਇਹਨਾਂ ਨੌਜਵਾਨਾਂ ਦਾ ਸਾਥ ਦਿੱਤਾ। ਇਹ ਪ੍ਰੋਟੈਸਟ ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਾਰੀ ਰਹੂਗਾ। ਫਿਲਹਾਲ ਤੁਸੀਂ ਜੁੜੇ ਰਹਿਣਾ Mehar Television ਦੇ ਨਾਲ, ਅਸੀਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।